ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਦੇ ਨੇੜੇ ਪੈਂਦੇ ਪਿੰਡ ਖਮਾਣੋ ਕਲਾਂ ਦੇ ਵਾਰਡ ਨੰਬਰ ਚਾਰ ਦੇ ਵਿੱਚ ਪੰਦਰਾਂ ਦੇ ਕਰੀਬ ਹਥਿਆਰਬੰਦ ਵਿਅਕਤੀ ਨੇ ਇੱਕ ਅੰਮ੍ਰਿਤਧਾਰੀ ਅੋਰਤ ਦੇ ਘਰ ਦੇ ਹਮਲਾ ਕਰਕੇ ਘਰ ਨੂੰ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ, ਜਿਸ ਦੇ ਨਾਲ ਸਾਰੇ ਘਰ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਬਲਜੀਤ ਕੌਰ ਨੇ ਦੱਸਿਆ ਕਿ ਬੀਤੀ ਸ਼ਾਮ ਪੰਜ ਵਜੇ ਦੇ ਨੇੜੇ ਤੇੜੇ ਤਕਰੀਬਨ ਪੰਦਰਾਂ ਵਿਅਕਤੀ ਜਿਹੜੇ ਕਿ ਹਥਿਆਰਬੰਦ ਸੀ, ਉਹਨਾਂ ਨੇ ਉਸਦੇ ਘਰ ਤੇ ਹਮਲਾ ਕਰ ਦਿੱਤਾ, ਜਿਸ ਸਮੇਂ ਬਲਜੀਤ ਕੌਰ ਦਾ ਨੌਜਵਾਨ ਲੜਕਾ ਨਵਤੇਜ ਸਿੰਘ ਘਰ ਦੇ ਵਿੱਚ ਇਕੱਲਾ ਮੌਜੂਦ ਸੀ ਤਾਂ ਉਸਨੇ ਉੱਚੀ ਉੱਚੀ ਰੌਲਾ ਪਾਇਆ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਮੌਕੇ ਤੇ ਡੀਐਸਪੀ ਰਮਿੰਦਰ ਸਿੰਘ ਕਾਲੋ ਆਪਣੀ ਪੁਲਿਸ ਪਾਰਟੀ ਨਾਲ ਉੱਥੇ ਪਹੁੰਚੇ। ਉਹਨਾਂ ਨੇ ਕਈ ਵਿਅਕਤੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਘਰ ਦੇ ਮਾਲਿਕ ਬਲਜੀਤ ਕੌਰ ਅਤੇ ਉਸਦੇ ਪੁੱਤਰ ਨਵਤੇਜ ਸਿੰਘ ਨੇ ਦੱਸਿਆ ਕਿ ਕਈ ਹਥਿਆਰਬੰਦ ਵਿਅਕਤੀਆਂ ਨੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਸੀ। ਉੱਚੀ ਉੱਚੀ ਰੌਲਾ ਪਾਉਣ ਤੋਂ ਬਾਅਦ ਆਲੇ ਦੁਆਲੇ ਲੋਕਾਂ ਨੇ ਰੌਲਾ ਸੁਣ ਕੇ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਦਿੱਤੀ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਅਤੇ ਉਹਨਾਂ ਦਾ ਸਾਰਾ ਸਮਾਨ ਘਰ ਦਾ ਸੜ ਕੇ ਸੁਆਹ ਹੋ ਗਿਆ ਹੈ।
ਸਾਨੂੰ ਇਤਲਾਹ ਮਿਲੀ ਹੈ ਜੀ, ਨਵਜੋਤ ਸਿੰਘ ਪੁੱਤਰ ਜਤਿੰਦਰ ਸਿੰਘ ਵਾਸੀ ਖਮਾਣੋ ਦੇ ਘਰੇ ਕੁਝ ਵਿਅਕਤੀਆਂ ਨੇ ਆ ਕੇ ਅੱਗ ਲਗਾ ਦਿੱਤੀ ਹੈ ਜੀ। ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ 'ਤੇ ਪੁੱਜਾ ਜੀ, ਜਿਹੜਾ ਉੱਥੇ ਘਰ ਨੂੰ ਸਾਰੇ ਨੂੰ ਅੱਗ ਲੱਗੀ ਹੋਈ ਸੀ, ਸਮਾਨ ਕਾਫੀ ਬੁਰੀ ਤਰ੍ਹਾਂ ਨਾਲ ਜਲ ਰਿਹਾ ਸੀ। ਪਹਿਲਾਂ ਤਾਂ ਲੋਕਾਂ ਦੀ ਮਦਦ ਨਾਲ ਉੱਥੇ ਜਿਹੜੀ ਅੱਗ ਨੂੰ ਕਾਬੂ ਕੀਤਾ। ਇਹਦੇ ਸੰਬੰਧ ਵਿੱਚ ਨਵਜੋਤ ਸਿੰਘ ਦੇ ਬਿਆਨ 'ਤੇ ਮੁਕੱਦਮਾ ਨੰਬਰ ਮੁਕੱਦਮਾ ਨੰਬਰ ਗਿਆਰਾਂ ਮਿਤੀ ਸੱਤ ਸੱਤ ਦੋ ਵੀਹ ਸੌ ਪੱਚੀ ਬਣਦੀਆਂ ਧਾਰਾਵਾਂ ਅਧੀਨ ਦਰਜ ਕੀਤਾ ਗਿਆ ਜੀ।
ਜੀ।
ਇਸ ਮੁਕੱਦਮੇ ਵਿੱਚ ਦੋ ਦੋਸ਼ੀ ਗੁਰਿੰਦਰ ਸਿੰਘ ਰੋਡਾ ਵਾਸੀ ਮਾਜਰੀ ਅਤੇ ਵਰੁਣ ਸ਼ਰਮਾ ਵਾਸੀ ਬਡਾਲੀ ਆਲਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਜਿਹੜਾ ਗੁਰਿੰਦਰ ਸਿੰਘ ਰੋਡਾ ਹੈ, ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਪੇਸ਼ ਅਦਾਲਤ ਕਰਕੇ।
ਜੀ।
ਜਿਹੜੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ।
ਮੈਂ ਘਰੇ ਬੈਠਾ ਸੀ ਅਤੇ ਤਕਰੀਬਨ ਤੇਰ੍ਹਾਂ ਚੌਦਾਂ ਬੰਦੇ, ਜਿਹਦੇ ਵਿੱਚ ਰੋਡਾ ਮਾਜਰੀ ਦਾ ਅਤੇ ਮਨੀ ਉੱਚੇ ਪਿੰਡ ਦਾ, ਅਤੇ ਮੈਂ ਕੋਠੇ 'ਤੇ ਬੈਠਾ ਅਤੇ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਕਿ ਮੇਰੇ 'ਤੇ ਹਮਲਾ ਹੋ ਗਿਆ, ਜਿਵੇਂ ਕਿ ਮੇਰੇ 'ਤੇ ਪਹਿਲਾਂ ਵੀ ਹਮਲਾ ਹੋਇਆ ਅਤੇ ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਆ। ਤਾਂ ਜਦ ਮੈਂ ਫੋਨ ਚੱਕਣ ਗਿਆ ਤਾਂ ਫੋਨ ਲਾਇਆ, ਇੰਨੇ ਨੂੰ ਇਹਨਾਂ ਨੇ ਕੋਠੇ ਪਰ ਆ ਕੇ ਮੈਨੂੰ ਜੱਫੇ ਪਾ ਲਏ ਅਤੇ ਚਾਰ ਜਾਣੇ ਨੇ ਇੱਧਰੋਂ ਬਾਹਾਂ ਫੜ ਲਈਆਂ, ਚਾਰ ਨੇ ਇੱਧਰੋਂ, ਅਤੇ ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ, ਪਿਸਟਲ ਵੀ ਸੀਗੀ, ਅਤੇ ਇਹਨਾਂ ਨੇ ਮੇਰੇ ਗਰਦਨ 'ਤੇ ਮਾਰੀਆਂ ਅਤੇ ਮੇਰੇ ਪੂਰੇ ਸਰੀਰ ਨੂੰ ਸੱਟਾਂ ਮਾਰੀਆਂ। ਮੈਨੂੰ ਥੱਲੇ ਲਿਆ ਕੇ, ਮੈਂ ਥੱਲੇ ਆਉਂਦਾ ਨਹੀਂ, ਬੜਾ ਰੌਲਾ ਪਾਇਆ, ਪਰ ਇਹਦੇ ਮੁਹੱਲੇ 'ਚ ਉਸ ਟਾਈਮ ਕੋਈ ਨਹੀਂ ਸੀ, ਕਿਸੇ ਦੀ ਹਿੰਮਤ ਨਹੀਂ ਪਈ ਕਿ ਕੋਈ ਬਾਹਰ ਆਵੇ, ਦੇਖੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਥੱਲੇ ਮੈਨੂੰ ਲਿਆਇਆ ਪੌੜੀਆਂ ਤੋਂ, ਥ ਮੈਨੂੰ ਕਮਰੇ ਦੇ ਅੰਦਰ ਬਾ ਬਹਾ ਕੇ, ਮੈਨੂੰ ਬੰਨ੍ਹ ਕੇ ਇਹਨਾਂ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ, ਮੇਰੀ ਵੀਡੀਓ ਬਣਾ ਲਈ ਅਤੇ ਬਹੁਤ ਬੁਰੀ ਤਰ੍ਹਾਂ ਕੁੱਟ ਕੁੱਟਿਆ ਇਹਨਾਂ ਨੇ ਮੈਨੂੰ, ਮੇਰੇ ਗਲੇ 'ਤੇ ਬਹੁਤ ਬੜੇ ਵਾਰ ਕੀਤੇ, ਮੈਨੂੰ ਨਹੀਂ ਪਤਾ ਵੀ ਕੀ।
ਅੱਛਾ, ਮੌਕੇ ਤੇ ਕਿੰਨੇ ਬੰਦੇ ਕਾਬੂ ਕੀਤੇ? ਪੁਲਿਸ ਪਹੁੰਚੀ ਮੌਕੇ ਤੇ?
ਮੌਕੇ 'ਤੇ ਜਦੋਂ ਇਹਨਾਂ ਨੇ ਮੇਰੇ ਘਰ ਨੂੰ ਅੱਗ ਲਾ ਤੀ, ਮੈਨੂੰ ਅੱਗ ਲਾਉਣ ਲੱਗੇ, ਅਤੇ ਜਦੇ ਐਸ ਆਈ ਸ਼ਪਿੰਦਰ ਸਿੰਘ ਆਏ ਅਤੇ ਉਹਨਾਂ ਨੇ ਬੜੀ ਹੀ ਬਹਾਦਰੀ ਨਾਲ, ਜਿਹਨਾਂ ਦਾ ਮੈਂ ਰਿਣੀ ਹਾਂ, ਧੰਨਵਾਦ ਕਰਦਾ, ਦਸਾਂ ਬੰਦਿਆਂ 'ਤੇ ਇਹਨਾਂ ਨੇ ਇਕੱਲੇ ਨੇ ਜੱਫਾ ਲਾਇਆ ਅਤੇ ਉਹਨਾਂ ਨੂੰ ਦੇਖ ਕੇ ਇਹ ਜਿਹੜੇ ਮੁਜਰਮ ਸੀਗੇ ਭੱਜਦੇ, ਦੋ ਉੱਧਰ ਗਿਰੇ, ਦੋ ਉੱਧਰ ਗਿਰੇ, ਕੋਠਿਆਂ ਤੋਂ ਛਾਲਾਂ ਮਾਰ ਮਾਰ ਭੱਜੇ। ਉਹਨਾਂ ਨੇ ਇਕੱਲੇ ਨੇ ਹੀ ਰੋਡੇ ਨੂੰ ਜੱਫਾ ਲਾਇਆ ਅਤੇ ਰੋਡਾ ਫੜਿਆ ਗਿਆ। ਇੱਕ ਹੋਰ ਬੰਦਾ ਫੜਿਆ ਗਿਆ ਜਿਹਨੇ ਅਮਰੀਕ ਸਿੰਘ ਨੇ ਫੜਿਆ। ਅਤੇ ਇਹਨਾਂ ਦਾ ਮੈਂ ਬੜਾ ਧੰਨਵਾਦ ਕਰਦਾ। ਮੌਕੇ 'ਤੇ ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਆਏ ਅਤੇ ਇਹਨਾਂ 'ਤੇ ਪਰਚਾ ਦ- ਦਰਜ ਹੋਇਆ ਤਿੰਨ ਸੌ ਸੱਤ ਦਾ। ਪਰ ਪਰ ਜ਼ਿਆਦਾਤਰ ਬੰਦੇ ਹਜੇ ਵੀ ਫਰਾਰ ਨੇ। ਸਾਨੂੰ ਹਜੇ ਵੀ ਡਰ ਆ ਮੇਰੀ ਜਾਨ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਘਰ ਨੂੰ। ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ।
Aone punjabi tv ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।